ਬੰਦਨਨ ਕੇ ਵਾਰ। ਸਰਬ ਕਲਾ ਸਮਰਥ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੋ ਕਹੁ ਟਲ ਗੁਰ ਸੇਵੀਐ, ਅਹਨਸ ਸਹਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਪਦ ਖਸਮ ਸਹੁ ਚਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਖਟਕ ਅਵਲੋਕਨ ਕੀਨੋ, ਦਾਸ ਕਾ ਦੁਖ ਵਿਦਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਖਟਕ ਅਵਲੋਕਨ ਕੀਨੋ, ਦਾਸ ਕਾ ਦੁਖ ਵਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗਣ ਸਭ ਮੇਟੇ। ਦਿਆਲ ਪੁਰਖ ਬਖਸੰਦ। ਰਹਾਉ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਇਹਾ ਉਹਾ ਸਚ ਹੋਵੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਇਹਾ ਉਹਾ ਸਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਵਣਿ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਸਾਵਣਿ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਵਿਖਿਆ ਰੰਗ ਕੂੜਾ ਵਿਆਪ, ਦਿਸਨ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਵਣ ਤਿਨ ਪ੍ਰਭ ਸੰਗ ਮੌਲਿਆ, ਸਮਰਤ ਪੁਰਖ ਅਪਾਰ। ਹਰ ਮਿਲਨ ਨੂੰ ਮਨ ਲੋਚਦਾ, ਕਰਮ ਮਿਲਾਵਨ ਹਾਰ। ਜਿਨੀ ਸਖੀ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਹਾਰ। ਨਾਨਕ ਹਰਿ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਨ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਜਿਨੀ ਸਖੀ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਹਾਰ। ਨਾਨਕ ਹਰਿ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਨ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਵਣਿ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਜਿੰਨਾ ਚਿਰ ਪ੍ਰਸਾਦ ਵਰਤ ਰਿਹਾ ਹੈ, ਓਨੇ ਕੁ ਸਮੇਂ ਦੇ ਵਿੱਚ ਗੁਰਦੁਆਰਾ ਸਾਹਿਬ ਜੀ ਦਾ ਜੋ ਇਤਿਹਾਸ ਹੈ, ਜੋ ਕੌਤਬ ਨੇ ਮਹਾਰਾਜ ਦੇ, ਆਪ ਜੀ ਸਰਵਣ ਕਰੋ। ਜਿਸ ਅਸਥਾਨ ਦੇ ਉੱਤੇ ਆਪ ਜੀ ਬੈਠ ਕਰਕੇ ਹਾਜ਼ਰੀਆਂ ਲਗਵਾ ਰਹੇ ਹੋ, ਇਸ ਅਸਥਾਨ ਪਟਨੇ ਦੇ ਰਾਜਾ ਰਾਜਾ ਫਤਿਹ ਚੰਦ ਮੈਣੀ ਰਾਜ ਮਾਤਾ ਬਿਸੰਬਰਾ ਦੇਵੀ ਦਾ ਇਹ ਮਹਿਲ ਸੀ ਪਿਆਰਿਓ। ਜਦੋਂ ਮਹਾਰਾਜ ਜੀ ਨੇ ਇੱਥੇ ਆਗਮਨ ਹੋਇਆ ਮਹਾਰਾਜ ਜੀ ਦਾ, ਕਲਗੀਧਰ ਪਿਤਾ ਜੀ ਦਾ, ਤੇ ਬਾਲ ਅਵਸਥਾ ਦੇ ਵਿੱਚ ਮਹਾਰਾਜ ਇੱਥੇ ਖੇਡਣ ਵਾਸਤੇ ਆਉਂਦੇ ਸਨ। ਰੋਜ਼ ਮਹਾਰਾਜ ਨੇ ਸਾਥੀਆਂ ਦੇ ਨਾਲ ਖੇਡਣਾ। ਮਾਂ ਸੀ ਰਾਜ ਵੀ ਰਾਜਾ ਦੀ ਘਰ ਵਾਲੀ, ਉਹਨਾਂ ਦੇ ਘਰ ਦੇ ਵਿੱਚ ਨਾ ਕੋਈ ਸੰਤਾਨ ਨਹੀਂ ਸੀ। ਤੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਲ ਅਵਸਥਾ ਦੇ ਵਿੱਚ ਨੇ ਸਜਾ ਕੇ ਸਾਥੀਆਂ ਦੇ ਨਾਲ ਖੇਡਣ ਵਾਸਤੇ ਭੇਜਣਾ। ਜਦੋਂ ਵੀ ਮਾਂ ਨੇ ਦੇਖਣਾ ਵੀ ਇੱਕੋ ਹੀ ਅਰਦਾਸ ਕਰਨੀ ਵੀ ਜੇ ਮੇਰੇ ਘਰ ਦੇ ਵਿੱਚ ਸੰਤਾਨ ਹੋਵੇ, ਔਲਾਦ ਹੋਵੇ, ਤੇ ਬਾਲ ਗੋਬਿੰਦ ਰਾਏ ਵਰਗਾ ਚਾਹੀਦਾ ਹੈ, ਇੱਦਾਂ ਦੀ ਸੰਤਾਨ ਮੇਰੇ ਘਰ ਦੇ ਵਿੱਚ ਹੋਵੇ। ਰੋਜ਼ ਮਹਾਰਾਜ ਨੇ ਇੱਥੇ ਆਉਣਾ ਤੇ ਰੋਜ਼ ਮਾਤਾ ਮਾਤਾ ਜੀ ਨੇ ਅਰਦਾਸ ਬੇਨਤੀ ਕਰਨੀ। ਇੱਕ ਦਿਨ ਪਾਤਸ਼ਾਹ ਜੀ ਨੇ ਖੇਡ ਵਰਤਾਈ। ਮਹਾਰਾਜ ਖੇਡਦੇ ਖੇਡਦੇ ਬਾਲ ਅਵਸਥਾ ਦੇ ਵਿੱਚ ਰਾਜ ਮਾਤਾ ਬਸੰਬਰਾ ਦੇਵੀ ਦੀ ਗੋਦ ਵਿੱਚ ਬੈਠ ਗਏ। ਜਿਹੜਾ ਸੱਚਖੰਡ ਸਾਹਿਬ ਆਪ ਜੀ ਦਰਸ਼ਨ ਦਿਦਾਰੇ ਕਰਦੇ ਹੋ, ਇਹ ਉਹੀ ਕਮਰਾ ਹੈ ਜਿਹੜਾ ਸੱਚਖੰਡ ਵਿੱਚ ਤਬਦੀਲ ਕੀਤਾ ਗਿਆ। ਪਹਿਲੀ ਵਾਰ ਮਾਤਾ ਜੀ ਦੀ ਗੋਦ ਵਿੱਚ ਬਾਲ ਗੋਬਿੰਦ ਰਾਏ ਇਸ ਕਮਰੇ ਦੇ ਵਿੱਚ ਬੈਠੇ ਸਨ ਗੁਰਮੁਖੋ, ਜਿਹੜਾ ਸੱਚਖੰਡ ਸਾਹਿਬ ਬਣਾਇਆ ਗਿਆ। ਸੋ ਮਾਤਾ ਜੀ ਕਹਿਣ ਲੱਗੇ ਵੀ ਬਾਲ ਗੋਬਿੰਦ ਰਾਏ, ਮੇਰੇ ਮਨ ਦੀ ਭਾਵਨਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਚੇਤਾ ਰੱਖਣੀ, ਦੁਨੀਆ ਦੇ ਵਿੱਚ ਬਥੇਰੇ ਪੀਰ ਪੈਗੰਬਰ, ਸਾਲ ਪੁੱਤ ਕੀਰ ਬ੍ਰਹਮ ਗਿਆਨ ਮੈਂ ਤੇਰਾ ਮਾਂ ਹੈ। ਮਹਾਰਾਜ ਕਹਿੰਦੇ ਰਾਜੇ ਦੀ ਰਸੋਈ ਦੇ ਵਿੱਚ ਘੁੰਗਣੀਆਂ ਦਾ ਪ੍ਰਸਾਦ ਤਿਆਰ ਸੀ ਜੋ ਆਪ ਜੀ ਛਕ ਰਹੇ ਹੋ। ਪਹਿਲੀ ਵਾਰ ਆਪਣਾ ਆਪਣੇ ਹੱਥਾਂ ਦੇ ਨਾਲ ਆਪਣੇ ਹੱਥੀਂ ਮਹਾਰਾਜ ਨੂੰ ਆਪਣੀ ਗੋਦ ਵਿੱਚ ਕੀਤਾ। ਤੇ ਇਸ ਕਰਕੇ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ, ਭਾਵਨਾ ਦੇ ਨਾਲ ਪ੍ਰਸਾਦ ਲਿਆ ਕਰੋ ਤੇ ਛਕਿਆ ਕਰੋ। ਇਹਦੇ ਵਿੱਚ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਵੱਡੀ ਰਹਿਮਤ ਹੈ, ਵੱਡੀ ਕਿਰਪਾ ਹੈ। ਚਾਰ ਨਿਸ਼ਾਨੀਆਂ ਮਹਾਰਾਜ ਦੀ ਕਟਾਰ ਹੈ, ਚਰਨਾਂ ਦਾ ਜੋੜਾ, ਗੁਲੇਲੇ ਦੇ ਤੇ ਇੱਕ ਚਿੱਤਰ ਹੈ ਮਹਾਰਾਜ ਜੀ ਸੋ ਕੇਗਾ। ਇਹ ਬੂਟਾ ਜਿਹੜਾ ਹੈ ਹਰਿਆ ਭਰਿਆ ਰਹੇਗਾ। ਆਪ ਜੀ ਦੇਖਦੇ ਹੋ ਤੇ ਅੱਜ ਸੋ ਫਲ ਵੀ ਲੱਗਿਆ ਹੋਇਆ, ਮਹਾਰਾਜ ਜੀ ਦੀ ਬੜੀ ਰਹਿਮਤ ਹੈ। ਅੱਜ ਵੀ ਜਿਹੜਾ ਬੂਟਾ ਹੈ ਹਰਿਆ ਭਰਿਆ ਹੈ। ਸੰਗਤਾਂ ਜਿਹੜੇ ਵਾਸਤੇ ਅਰਦਾਸਾਂ ਨੇ ਘੁੰਗਣੀਆਂ ਤੇ ਮਹਾਰਾਜ ਦੀ ਖੁਸ਼ੀ ਇਹਨਾਂ ਅਸਥਾਨ ਸੰਪਰਦਾਇ ਕਾਰ ਸੇਵਾ ਕਸ਼ਮੀਰ ਸਿੰਘ ਜੀ, ਬਾਬਾ ਸੁਖਵਿੰਦਰ ਇਹ ਸੇਵਾ ਨਿਭਾ ਰਹੇ। ਬਾਲ ਲੀਲਾ ਕੀਤਾ ਜਾ ਰਿਹਾ ਰਹੀ ਹੈ। ਅਗਲੇ ਬਿਲਡਿੰਗ ਦਾ ਇਮਾਰਤ ਦਾ ਉਦਘਾਟਨ ਹੈ, ਜਿੱਥੇ ਲੰਗਰ ਹਾਲ ਹੈ। ਦਸ ਮੰਜ਼ਿਲ ਬਿਲਡਿੰਗ ਬਾਅਦ ਲੰਗਰ ਹਾਲ ਤੋੜਿਆ ਜਾਵੇਗਾ ਤੇ ਦਸ ਮੰਜ਼ਿਲ ਬਿਲਡਿੰਗ ਉੱਥੇ ਪਾ ਜਿਹੜਾ ਕਸਬੇ ਵਿੱਚ ਗੁਰਦੁਆਰਾ ਸਾਹਿਬ ਦਾ ਨੁਕਸਾਨ ਕੀਤਾ ਗਿਆ, ਇਹ ਵੀ ਪ੍ਰਾਰੰਭ ਕੀਤੀ ਗਈ। ਹੋਰ ਵੀ ਬੇਅੰਤ ਸੇਵਾਵਾਂ ਨੇ। ਸੋ ਆਪ ਸਾਰੀ ਸੰਗਤਾਂ ਨੂੰ ਬੇਨਤੀ ਵਿੱਚ।